ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਦੂਸਰੀ ਉਦਾਸੀ ਤੋਂ ਵਾਪਸ ਆ ਕੇ ਇੱਕ ਮਹੀਨੇ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਵਿਖੇ ਰਹੇ ਸਨ। ਬੇਬੇ ਨਾਨਕੀ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵੱਡੀ ਭੈਣ ਸੀ। ਉਹ ਗੁਰੂ ਜੀ ਨਾਲ ਬਹੁਤ ਪਿਆਰ ਕਰਦੀ ਸੀ। ਗੁਰੂ ਜੀ ਵੀ ਉਸ ਦਾ ਬਹੁਤ ਸਤਿਕਾਰ ਕਰਦੇ ਸਨ। ਗੁਰੂ ਜੀ ਨੂੰ ਰੱਬ ਦੇ ਰੂਪ ਵਿੱਚ ਸਭ ਤੋਂ ਪਹਿਲੋਂ ਭੈਣ ਨਾਨਕੀ ਨੇ ਹੀ ਪਛਾਣਿਆ ਸੀ। ਇਹ ਕਦੇ ਨਹੀਂ ਹੋ ਸਕਦਾ ਸੀ ਕਿ ਗੁਰੂ ਜੀ ਆਪਣੀ ਦੂਸਰੀ ਉਦਾਸੀ ਤੋਂ ਵਾਪਸ ਆਉਣ ਅਤੇ ਆਪਣੀ ਵੱਡੀ ਭੈਣ ਨੂੰ ਮਿਲੇ ਤੋਂ ਬਗੈਰ ਹੀ ਵਾਪਸ ਦੁਬਾਰਾ ਉਦਾਸੀ ਤੇ ਚਲੇ ਜਾਣ। ਇਸੇ ਲਈ ਗੁਰੂ ਜੀ ਪੱਖੋ ਕੇ ਰੰਧਾਵੇ ਵਿਖੇ ਅਜਿੱਤੇ ਰੰਧਾਵੇ ਦੇ ਖੂਹ ਤੋਂ ਸੁਲਤਾਨਪੁਰ ਨੂੰ ਚਲੇ ਗਏ ਸਨ। ਸੁਲਤਾਨਪੁਰ ਪਹੁੰਚ ਕੇ ਗੁਰੂ ਜੀ ਸਭ ਤੋਂ ਪਹਿਲੋਂ ਬੇਬੇ ਨਾਨਕੀ ਜੀ ਦੇ ਘਰ ਗਏ ਸਨ। ਬੇਬੇ ਨਾਨਕੀ ਜੀ ਨੂੰ ਬਹੁਤ ਚਾਅ ਚੜ੍ਹ ਗਿਆ ਸੀ। ਉਸਨੇ ਭਾਈਆ ਜੈ ਰਾਮ ਜੀ ਨੂੰ ਵੀ ਸੁਨੇਹਾ ਭੇਜਿਆ ਕਿ ਜਲਦੀ ਘਰ ਆਵੋ, ਮੇਰਾ ਵੀਰ ਆਇਆ ਹੈ। ਜੈ ਰਾਮ ਜੀ ਵੀ ਸੁਨੇਹਾ ਮਿਲਦੇ ਸਾਰ ਘਰ ਆ ਗਏ ਸਨ। ਗੁਰੂ ਜੀ ਨੂੰ ਮਿਲ ਕੇ ਉਹ ਵੀ ਬਹੁਤ ਖੁਸ਼ ਹੋਏ ਸਨ। ਗੁਰੂ ਜੀ ਨੇ ਉਹਨਾਂ ਨਾਲ ਆਪਣੀ ਉਦਾਸੀ ਬਾਰੇ ਗੱਲਾਂ ਬਾਤਾਂ ਕੀਤੀਆਂ। ਕਾਫੀ ਸਮਾਂ ਉਹਨਾਂ ਕੋਲ ਬੈਠ ਕੇ ਗੁਰੂ ਜੀ ਫਿਰ ਨਵਾਬ ਦੌਲਤ ਖਾਨ ਨੂੰ ਮਿਲਣ ਲਈ ਚਲੇ ਗਏ ਸਨ। ਨਵਾਬ ਦੌਲਤ ਖਾਂ ਉਸ ਸਮੇਂ ਕਾਫੀ ਬਿਰਧ ਅਵਸਥਾ ਵਿੱਚ ਸੀ। ਜਦ ਉਸਨੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਉਹ ਉੱਠ ਕੇ ਗੁਰੂ ਜੀ ਦੇ ਚਰਨੀਂ ਪੈ ਗਿਆ ਸੀ। ਨਵਾਬ ਦੌਲਤ ਖਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਤੁਸੀਂ ਹੁਣ ਦੇਸ਼ ਵਿਦੇਸ਼ ਦਾ ਰਟਨ ਛੱਡ ਕੇ ਸੁਲਤਾਨਪੁਰ ਵਿੱਚ ਹੀ ਸਾਡੇ ਕੋਲ ਟਿਕ ਜਾਵੋ। ਤੁਹਾਡਾ ਇੱਥੇ ਰਹਿਣ ਦਾ ਸੁਲਤਾਨਪੁਰ ਵਾਸੀਆਂ ਨੂੰ ਬੜਾ ਆਸਰਾ ਹੈ। ਤੁਸੀਂ ਆਪਣੇ ਪਰਿਵਾਰ ਨੂੰ ਵੀ ਇੱਥੇ ਸੁਲਤਾਨਪੁਰ ਲੈ ਆਵੋ। ਆਪ ਜੀ ਦੇ ਅਸ਼ੀਰਵਾਦ ਸਦਕਾ ਮੇਰੇ ਖਜ਼ਾਨੇ ਵਿੱਚ ਦੌਲਤ ਦੀ ਕੋਈ ਕਮੀ ਨਹੀਂ ਹੈ। ਤੁਹਾਨੂੰ ਜਿੰਨੀ ਵੀ ਦੌਲਤ ਦੀ ਲੋੜ ਹੋਵੇ ਤੁਸੀਂ ਲੈ ਜਾਣਾ। ਮੇਰੇ ਕੋਲ ਜੋ ਵੀ ਹੈ ਤੁਹਾਡਾ ਹੀ ਦਿੱਤਾ ਹੋਇਆ ਹੈ। ਉਸ ਵਿੱਚੋਂ ਜੇ ਕੁਝ ਤੁਹਾਡੇ ਕੰਮ ਆ ਸਕੇ ਤਾਂ ਮੈਂ ਆਪਣੇ ਆਪ ਨੂੰ ਬਹੁਤ ਵਡਭਾਗੀ ਸਮਝਾਂਗਾ। ਗੁਰੂ ਜੀ ਨੇ ਕਿਹਾ ਕਿ ਮੈਂ ਪਰਮੇਸ਼ਰ ਦਾ ਸੇਵਕ ਹਾਂ, ਅਤੇ ਮੈਂ ਸਭ ਕੁਝ ਉਸ ਪਰਮੇਸ਼ਰ ਦੇ ਹੁਕਮ ਵਿੱਚ ਹੀ ਕਰਦਾ ਹਾਂ। ਸੰਸਾਰ ਵਿੱਚ ਪਾਪੀਆਂ ਅਪਰਾਧੀਆਂ ਦੀ ਕੋਈ ਕਮੀ ਨਹੀਂ ਹੈ। ਬਹੁਤ ਸਾਰੇ ਲੋਕ ਵਹਿਮਾਂ ਭਰਮਾਂ ਅਤੇ ਪਖੰਡਾਂ ਵਿੱਚ ਫਸੇ ਹੋਏ ਹਨ। ਉਹ ਆਪਣੇ ਸੰਚਿਤ ਕਰਮਾਂ ਅਨੁਸਾਰ ਦੁੱਖ ਅਤੇ ਤਕਲੀਫਾਂ ਝੱਲ ਰਹੇ ਹਨ ਅਤੇ ਉਹ ਆਪਣੇ ਦੁੱਖਾਂ ਤੋਂ ਛੁਟਕਾਰਾ ਪਾਉਣ ਲਈ ਪਰਮੇਸ਼ਰ ਦੇ ਚਰਨਾਂ ਵਿੱਚ ਜੋਦੜੀਆਂ ਕਰ ਰਹੇ ਹਨ। ਅਸੀਂ ਪਰਮੇਸ਼ਰ ਦੇ ਹੁਕਮ ਮੁਤਾਬਕ ਨਾਮ ਦੇ ਆਸਰੇ ਉਹਨਾਂ ਦਾ ਦੁੱਖਾਂ ਤੋਂ ਛੁਟਕਾਰਾ ਕਰਵਾ ਕੇ ਪਰਮੇਸ਼ਰ ਦੀ ਭਗਤੀ ਵਿੱਚ ਉਹਨਾਂ ਨੂੰ ਲੀਨ ਕਰ ਦਿੰਦੇ ਹਾਂ, ਤਾਂ ਕਿ ਉਹਨਾਂ ਦਾ ਲੋਕ ਪਰਲੋਕ ਸੁਖੀ ਹੋ ਜਾਵੇ। ਜੋ ਤੁਸੀਂ ਆਪਣੀ ਦੌਲਤ ਨੂੰ ਸਫਲ ਕਰਨ ਵਾਸਤੇ ਗਰੀਬਾਂ ਤੇ ਖਰਚ ਕਰੋ, ਅੰਤ ਸਮੇਂ ਪਰਮੇਸ਼ਰ ਤੁਹਾਡਾ ਸਹਾਈ ਹੋਵੇਗਾ। ਗੁਰੂ ਜੀ ਇੱਕ ਮਹੀਨਾ ਸੁਲਤਾਨਪੁਰ ਰਹੇ। ਉਹ ਹਰ ਸਵੇਰ ਸ਼ਾਮ ਨੂੰ ਉੱਥੇ ਸਤਸੰਗ ਕਰਦੇ ਰਹੇ। ਬਹੁਤ ਸਾਰੀਆਂ ਸੰਗਤਾਂ ਉਹਨਾਂ ਦੇ ਸਤਸੰਗ ਵਿੱਚ ਜੁੜਦੀਆਂ ਅਤੇ ਆਪਣਾ ਲੋਕ ਪਰਲੋਕ ਸਵਾਰ ਰਹੀਆਂ ਸਨ। ਫਿਰ ਉਹਨਾਂ ਨੇ ਭੈਣ ਨਾਨਕੀ ਤੋਂ ਆਗਿਆ ਲੈ ਕੇ ਤੀਸਰੀ ਉਦਾਸੀ ਦਾ ਸਫ਼ਰ ਸ਼ੁਰੂ ਕਰ ਦਿੱਤਾ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਸ਼ੇਅਰ ਕਰ ਦੇਣੀ, ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।